ਨਹੀਂ ਤਾਂ ਕਿ ਜਿਹਨੇ ਇਧਰ ਲੈਡੀਆਂ ਦੇ ਇਧਰ ਆ ਲੈਡੀਆਂ ਚਰਨ ਕਿਹਦਾ ਪਾਰਾ ਹੈ ਕਹਾਂ ਜਿਹੜਾ ਮੇਰਾ ਹੁੰਦਾ ਉਹ ਵਾਲਾ ਕੋਈ ਕੋਈ ਕਿਸੇ ਨੂੰ ਪੁੱਛ ਲੈ ਨਹੀਂ ਮੈਂ ਨਾ ਲੋ ਤੈਨੂੰ ਕਿਹਨੂੰ ਤਬੀਕ ਕਾਫਤ ਪਰਫਰਮਿੰਗ ਨਹੀਂ ਆਉਦੀ ਅੱਜ ਦੀ ਅਸਿੱਖੀ ਹੋਈ ਕੱਰੀ ਕਿਰਦ ਕਰੂ ਨਾ ਇਹ ਗੁੱਦੀ ਪਾਰ ਲੱਗਦਾ ਸਿੱਖੀ ਆ ਤਾ ਲੜੀ ਗੋ ਹਨੇ ਲੜਦੇ ਹਨ ਮੇਰੀ ਜਲਦੀ ਜਲਦਾ ਕੰਮ ਸਿੱਖੀ ਆ ਤਾ ਦੇਖ ਸਕਦਾ ਹਾਂ ਸਾਨੂੰ ਅੰਮ੍ਰਿਤਿਆਰ ਨਾ ਤੇ ਅਮਨ ਹੈਗਾ ਆਪੀ ਉਹ ਵਾਦੂ ਅੰਦੀ ਢੇੜੀ ਜਾਂਦਾ ਆ ਆਵਾਜ਼ ਵਾਦੀ ਢੇੜੋ ਕਰੋ ਬਾਹਰ ਫੋਨ ਕਰੋ ਧਾਣੇ ਆ ਕੱਪੜੇ ਆ ਅਬਸਤਰੀ ਆ ਕਿ ਭੁੱਖਾ ਲੱਗ ਰਾ ਜੀ ਇਹ ਕਿਤੇ ਤਰਾ ਪਾ ਜੀ ਆ ਇਹ ਪ੍ਰੈਸ ਨੂੰ ਕਰੀ ਜੀ ਹੁਣ ਸਾਰੇ ਘਰ ਕਿੱਧਰ ਹੈ ਦੇਖੋ ਭਾਵੇਂ ਨਹੀਂ ਨਾ ਕੋਈ ਨਹੀਂ ਇਧਰ ਲੈ ਮੈਨੂੰ ਚੋੜਨਾ ਤੇ ਵੀ ਆ ਕੁੜੀ ਹੈ ਜਗਾ ਇੱਧਰ ਹਾਂ ਨੇ ਇਹ ਕਰ ਕੋਈ ਆਹ ਸਾਰਾ ਆ ਗਿਆ ਜੀ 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 ਇੱਥੇ ਇੰਨਾ ਰੋਣਾ ਮਾਰਨਿੰਗ ਹੈ ਹਾਂਜੀ ਬਿਲਕੁਲ ਸਪੱਸ਼ਟੇ ਵੀ ਗੱਲ ਹੋਣਗੇ ਜਲੂਸ ਨੂੰ ਕੱਢਾਂਗੇ ਪੂਰਾ ਠੀਕ ਹੈ ਜੀ ਜੇ ਕੋਈ ਦੇਖ ਲਿਆ ਇੱਥੇ ਸਿਸਟਮ ਤਾਂ ਫਿਰ ਆਪਣਾ ਆਪਸ ਆਪਣਾ ਆਪ ਦੇਖੀਏ ਛੋੜੋ ਨਹੀਂ ਗੱਲ ਛੋੜੋ ਨਹੀਂ ਗੱਲ ਛੋੜੋ ਨਹੀਂ ਗੱਲ ਛੋੜੋ ਲੋ ਤੁਸੀਂ ਦੇਖਿਆ ਹੋਇਆ ਨਸ਼ਾ ਤਸਕਰਾਂ ਨੇ ਕਿੰਦਾ ਘਰ ਠੱਣਦੇ ਆ ਪਰ ਉਹ ਨਾ ਸਿਸਟਮ ਸਾਡੇ ਕੋਲ ਕਰਵਾਇਆ ਕਿ ਤੁਹਾਨੂੰ ਪਿੰਡਾਂ ਚੋਂ ਕੱਢਣਾ ਪਏ ਬਾਹਰ ਹਾਂਜੀ ਸੋ ਇਹਨੂੰ ਤੁਸੀਂ ਮੇਰੀ ਜਿਹੜੀ ਇਹ ਬੇਨਤੀ ਸਮਝ ਲਓ ਵਾਰਨਿੰਗ ਸਮਝ ਲਓ ਜੋ ਮਰਜ਼ੀ ਸਮਝ ਲਓ ਠੀਕ ਹੈ ਠੀਕ ਹੈ ਜੀ ਸਰ ਜਸ ਤਾਂ ਪਿੰਡਾਂ ਵਿੱਚ ਕਰ ਦੇਣਾ ਸਾਡੇ ਪਿੰਡ ਸਾਰੇ ਪੂਛੇ ਘਰਾਂ ਦਾ ਕੰਮ ਕਰਦੇ ਲੋਕਾਂ ਦਾ ਮੈਂ ਤੁਹਾਨੂੰ ਕਹਿੰਦਾ ਮੇਰੀ ਗੱਲ ਹੈ ਕਿ ਤੁਹਾਡੀ ਆ ਵਾਲੀ ਜਿਹੜੀ ਗਲੀ ਹੈ ਨਾ ਚੱਕਲਾ ਪਿੰਡ ਦੇ ਵਿੱਚ ਸਾਰੀ ਸਭ ਤੋਂ ਬਦਨਾਮ ਸੀਗੀ ਹਾਂਜੀ ਤਾਂ ਹੁਣ ਅੱਗੇ ਇਕਾ ਦੂਜੇ ਠੀਕ ਹੈ ਨਾ ਜੀ ਇਹ ਬਿਲਕੁਲ ਸਿਆਹ ਪਹੁੰਚਾ ਦਿਓ ਪੂਰਾ ਅਸੀਂ ਜਲੂਸ ਕੱਢਾਂਗੇ ਠੀਕ ਹੋ ਗਿਆ ਬਹੁਤ ਰੌਪਾ ਕਰਾਓ ਬਹੁਤ ਰੌਪਾ ਕਰਾਓ ਅਪਲਾਉਡ ਜਨ ਨੀਨਾ ਨੀਨਾ ਬਹੁਤ ਹੋਣੀ ਹੋਣੀ ਜੀ ਹਾਂਜੀ ਬਈ ਅੰਦਰ ਹੋਰ ਕੋਈ ਹੈ ਨਹੀਂ ਹੋ ਸਕਦਾ ਤਾਂ ਉਹ ਘਰ ਆਪੇ ਚੱਲੀ ਅਜੇ ਤੁਹਾਨੂੰ ਆਪਰਾ ਕਿਹਨੇ ਕਮਾਉਣ ਆਉਤ ਬਸ ਮਰੇ ਉੱਪਰ ਬਰਦਾ ਮਾਣੋ ਅਸੀਂ ਨਾਲ ਨਾਲ ਹੋਰ ਘਰ ਜਾਣਦੇ ਆਪਣਾ ਬਸ ਬਸ ਹਾਂਜੀ ਬਹੁਤ ਹੀ ਸੇਵਾਪਨ ਲਾ ਲਾ ਪਤਾ ਨਾ ਮੇਰੇ ਘਰ ਚੋਂ ਅਸੀਂ ਉਹ ਬੜੇ ਨਾ ਰਹਿੰਦੇ ਜੇਠ ਮੇਰੇ ਚਲੋ ਮੇਰੀ ਨੂੰ ਤੁਹਾਨੂੰ ਉਹ ਦਰਸ਼ੋਂ ਨੂੰ ਵੀ ਸਨਹ ਜਿੰਦੇ ਹਾਂਜੀ ਜੇਠ ਨੂੰ ਦੇਖ ਲੈ ਆ ਉਹ ਤਾਂ ਕਹਿੰਦੇ ਬੜੀ ਨਹੀਂ ਕਿਤੇ ਰਹਿੰਦੀ ਕਿ ਘਾਣਾ ਰਹਿੰਦੀ ਰਹਿੰਦੀ ਮੇਨਾ ਬਣਦੀ ਨਹੀਂ ਸਿੱਧੇ ਗਾ ਮੇਰੇ ਘਰ ਵਾਲਾ ਭਾਰ ਗਿਆ ਆ ਸੰਦੀ ਪਤੀ ਘਾਦਾ ਉਸ ਹੈ ਕਿੱਥੇ ਹੁਣ ਆਸ ਵਾਲੇ ਆਪਣੀਆਂ ਭੈਣਾਂ ਦੇ ਰਹਿੰਦੀ ਹੈ ਕਿੱਥੇ ਇਹਨਾਂ ਨੂੰ ਪਤਾ ਨਹੀਂ ਅਵੇ ਚਾਲ ਕੇ ਮੱਥਾ ਟੇਕਣ ਆਈ ਲੋਕ ਉਥੋਂ ਸਿੱਧੀ ਮੁੜ ਕੇ ਆਪਣੇ ਆਪਣੇ ਲੱਖਾਂ ਦਾ ਤੇਰੀ ਜਗ੍ਹਾ ਤੇ ਲੰਗਰ ਸਾਡੇ ਕੋਲ ਲੱਗਦਾ ਚਲੋ ਇਹਨਾਂ ਸੁਣਾਨੇ ਦਿਓ ਜੇ ਇਹ ਮੇਰ ਪੂਰਾ ਹੈ ਕਾਨੂੰਨੀ ਕਾਰਵਾਈ ਤੇ ਹੋਏਗੀ ਉਹ ਜੀ ਵੈਸੇ ਵੀ ਪੂਰਾ ਦਿੱਖਲੇਗਾ ਠੀਕ ਹੈ ਕੀ ਨਾਮ ਜੀ ਦਲਵੀਰ ਸਿੰਘ ਮੈਂ ਬਲਾਗ ਤੋਂ ਬਦਾਨਾ ਪਾਜੀ ਜਿੱਦਾਂ ਅੱਗੇ ਪਿੰਡਾਂ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀਗਾ ਹਾਂਜੀ ਕੀ ਕਹਿਣਾ ਚਾਹੋਗੇ ਸਾਡੇ ਵੀ ਇੱਥੇ ਇਦਾਂ ਦਾ ਹਾਲ ਸੀਗਾ ਕਿ ਇੱਕ ਮੋਟਰਸਾਈਕਲ ਆਉਂਦਾ ਸੀ ਇੱਕ ਜਾਂਦਾ ਸੀ ਇਹ ਹੱਬ ਬਣੀ ਹੋਈ ਸੀਗੀ ਸਾਡੇ ਕਿਹੜਾ ਪਿੰਡ ਹੈ ਇਹ ਇਹ ਚੱਕ ਕਲਾ ਅੱਛਾ ਜੀ ਚੱਕ ਕਲਾ ਸਾਡੇ ਪਿੰਡ ਸਾਬੋ ਬਣੀ ਸੀਗੀ ਰੋਜ਼ ਹੀ ਇਹੀ ਸਾਰਿਆਂ ਦਾ ਸਾਨੂੰ ਕਹਿਣਾ ਹੁੰਦਾ ਇਹ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਹਟਾਓ ਕਿਸੇ ਇਹ ਜਦੋਂ ਦੇ ਫਿਰ ਇੰਚਾਲ ਸਾਹਿਬ ਥੋੜੇ ਜਿਹਾ ਲੋਈਆ ਗਰਮ ਤੇ ਉਸ ਤੋਂ ਬਾਅਦ ਇਹ ਬਿਲਕੁਲ ਇਹਨਾਂ ਨੇ ਪਹਿਲਾਂ ਸੀਗਾ ਥੋੜਾ ਜਿਹਾ ਹੋ ਗਿਆ ਸੀਗਾ ਫਿਰ ਥੋੜੇ ਜਿਹੇ ਬੰਦੇ ਆਉਂਦੇ ਜਾਂਦੇ ਰਹੇ ਫਿਰ ਬਿਲਕੁਲ ਹੀ ਹੁਣ ਤਾਂ ਜਿਵੇਂ ਇੱਥੇ ਤੁਸੀਂ ਦੇਖੋਗੇ ਕਦੀ ਵੀ ਮੋਟਰਸਾਈਕਲ ਨਹੀਂ ਹੁੰਦੀ ਉਹ ਤਾਂ ਕੋਈ ਨਹੀਂ ਕਿਉਂਕਿ ਜਦਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹਾਂਜੀ ਹਾਂਜੀ ਕਿਸ ਤਰ੍ਹਾਂ ਦੇਖਦੇ ਆ ਇਹ ਜ਼ਰੂਰੀ ਹੈ ਜੀ ਅੱਜਕੱਲ ਦੇਖੋ ਜਵਾਨਾ ਕਿੰਨਾ ਐਡਵਾਂਸ ਹੋ ਗਿਆ ਆ ਤੇ ਆਪਾਂ ਨੂੰ ਵੀ ਇਹੀ ਚਾਹੀਦਾ ਕਿ ਜਿਹੜੇ ਨੌਜਵਾਨ ਪੀੜੀ ਆ ਉਹਨੂੰ ਆਪਾਂ ਸਿੱਧੇ ਰਸਤੇ ਪਾਈਏ ਉਹਨਾਂ ਨੂੰ ਆਪਾਂ ਪੜ੍ਹਾਈ ਲਿਖਾਈ ਤੇ ਕਿਸੇ ਹੋਰ ਵਧੀਆ ਕਿਸੇ ਕਿੱਤੇ ਦੇ ਵਿੱਚ ਪਾਈਏ ਤੇ ਜੇ ਆਪਾਂ ਇਹ ਨਸ਼ਾ ਹੀ ਇਹ ਤੇ ਚੱਲਦਾ ਰਿਹਾ ਤੇ ਇਹ ਤਾਂ ਬਿਲਕੁਲ ਬਰਾਹਾ ਲਿਆ ਪੰਜਾਬ ਦਾ ਜੇ ਕੋਈ ਹਕਮਤ ਬਾਦ ਹੁਣੀ ਕੋਈ ਇਦਾਂ ਦਾ ਉਪਰਾਲਾ ਕਰਦੇ ਆ ਕਿ ਇਹ ਸਾਰਾ ਕੁਝ ਠੀਕ ਹੋ ਜਾਂਦਾ ਤੇ ਪੰਜਾਬ ਲਈ ਇਹ ਬਰਦਾਸ਼ਤ ਨਹੀਂ ਜਿੱਦਾਂ ਕਿ ਪਟਿਆਲਾ ਜਾਂ ਲੁਧਿਆਣਾ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਆ ਕਿਸ ਤਰ੍ਹਾਂ ਦੇਖਦੇ ਆ ਉਹਨੂੰ ਜਰੂਰੀ ਆ ਜੀ ਇਹਦੇ ਵਿੱਚ ਹੀ ਬਣਿਆ ਹੋਇਆ ਸਾਰਾ ਕੁਝ ਉਹਨਾਂ ਦਾ ਜਿਹੜਾ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਆ ਜਾਂ ਕੁਝ ਹੋਰ ਉਹਨਾਂ ਨੇ ਵਸੀਲੇ ਬਣਾਏ ਉਹ ਸਾਰਾ ਕੁਝ ਨਸ਼ਾ ਦੇ ਨਸ਼ੇ ਦੇ ਵਿੱਚ ਹੀ ਬਣਾਇਆ ਕੋ ਚੰਗੀ ਗੱਲ ਇਹ ਆ ਜੇ ਉਹ ਕਰਦੇ ਆ ਜੇ ਕਾਰਵਾਈ ਹੋਣੀ ਚਾਹੀਦੀ ਆ ਇਹਦੀ ਇਹ ਗੱਲ ਨੂੰ ਸੱਲ ਪਾਈ ਜਾ ਸਕਦੀ ਆ ਜੇ ਸਰਕਾਰ ਕਾਦੇ ਸਾਨੂੰ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ ਆ ਕੋਈ ਸਟਾਫ ਆਏ ਆ ਸਾਨੂੰ ਵੀ ਨਾ ਸਲਾਹ ਦਵਾਂਗੇ ਪ੍ਰਿੰਡ ਵਾਲੇ ਤਾਂ ਹੀ ਫਿਰ ਅੱਗੇ ਇਹ ਕੰਮ ਰੁਕ ਸਕਦਾ ਆ ਕਈ ਵਾਰੀ ਭਾਈ ਜੀ ਇਦਾਂ ਵੀ ਹੁੰਦਾ ਕਿ ਨਸ਼ਾ ਜਿਹੜੇ ਵੇਚਦੇ ਹੈਗੇ ਆ ਜਦੋਂ ਪੁਲਿਸ ਆਂਦੀ ਹੈਗੀ ਜਾਂ ਸਰਚ ਵਿਹਾਨ ਚਲਾਂਦੀ ਹੈਗੀ ਨਸ਼ਾ ਤਸਕਰ ਜਿਹੜੇ ਹੈਗੇ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਉਸ ਉਸ ਮੈਟਰ ਨੂੰ ਕਿੱਦਾਂ ਦੇਖਦੇ ਆ ਉਸ ਮੈਟਰ ਇਹ ਜਿਹੜੇ ਚੋਰ ਹੁੰਦੇ ਇਹਨਾਂ ਦਾ ਕੋਈ ਨਹੀਂ ਹੁੰਦਾ ਟਿਕਾਣਾ ਕਿੱਥੇ ਲੁਕਣਾ ਇਹਨਾਂ ਨੇ ਕੀ ਕਰਨਾ ਆ ਇਹਨਾਂ ਨੂੰ ਪਹਿਲਾਂ ਹੀ ਇਸ ਗੱਲ ਦੀ ਪਤਾ ਲੱਗ ਜਾਂਦਾ ਵੀ ਹੁਣ ਜਦੋਂ ਹੁਣ ਆਪਣੇ ਪਹਿਲਾਂ ਖੜੇ ਆ ਜਾਂ ਕੋਈ মিডিਆ ਤੇ ਕੋਈ ਦੇਖ ਲੈਂਦੇ ਆ ਜਿਹਦਾ ਤੁਸੀਂ ਸੰਖੇਪ ਸੁਣਨੇ ਇਹ ਵੀ ਸੰਖਤ ਹੋ ਜਾਂਦੇ ਆ ਪਹਿਲਾਂ ਹੀ ਕਿ ਭਾਜ ਦੌੜ ਇਹਨਾਂ ਨੂੰ ਪਹਿਲਾਂ ਹੀ ਕੀਤੀ ਹੁੰਦੀ ਆ ਕਿੱਥੇ ਅਸੀਂ ਲੁਕਣਾ ਕਿੱਥੇ ਰੱਖਣਾ ਆ ਇਹ ਚੀਜ਼ਾਂ ਜਿਹੜੀ ਇਹ ਘਰ ਨਹੀਂ ਰੱਖਦੇ ਇਹ ਕੀ ਨਾਮ ਜੀ ਅਮਰਦੀਪ ਸਿੰਘ ਆ ਜੀ ਭਾਜੀ ਅੱਜ ਚੱਕ ਕਲਾਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਵੱਲੋਂ ਸਰਚ ਮਹਾਂ ਚਲਾਇਆ ਜਾ ਰਿਹਾ ਨਸ਼ਾ ਨੂੰ ਖਤਮ ਕਰਨ ਲਈ ਕਿਸ ਤਰ੍ਹਾਂ ਦੇਖਦੇ ਆ ਅੱਧੀ ਪਹਿਲਾਂ ਬਹੁਤ ਜ਼ਿਆਦਾ ਸੀਗਾ ਹਨਾ ਹੁਣ ਸਾਡਾ ਗਵਾਂੜਾ ਇੱਥੇ ਸਾਨੂੰ ਦਿੱਕਤ ਆਉਂਦੀ ਸੀਗੀ ਹਨਾ ਇੱਥੇ ਤੱਕ ਸਾਡੀਆਂ ਬੀਬੀਆਂ ਤਾਂ ਕੀ ਸਾਨੂੰ ਨੇ ਬਾਹਰ ਨਿਕਲਣਾ ਮੁੱਖਾ ਸੀਗਾ ਹਨਾ ਤੇ ਪਰ ਪ੍ਰਸ਼ਾਸਨ ਦੀ ਹੁਣ ਛਲਾਗਾ ਕਰਨੀ ਚਾਹੀਦੀ ਅੰਗੀ ਨੂੰ ਚੰਗੇ ਨੂੰ ਤਾਂ ਮਾ ਗਲਤ ਨੂੰ ਗਲਤ ਹੈ ਹਨਾ ਪਰ ਹੁਣ ਸ਼ਾਂਤੀ ਹੈ ਹਨਾ ਕੀ ਕਹਿਣਾ ਚਾਹੋਗੇ ਸਾਨੂੰ ਅਸੀਂ ਅਹੀਂ ਦੇਖਦੇ ਨਹੀਂ ਹੈਗੇ ਤੇ ਜੇ ਅਸੀਂ ਦੇਖਿਆ ਫੇ ਅਸੀਂ ਇਹਨਾਂ ਨੂੰ ਆਪ ਵੀ ਖੁਦ ਕਵਾਂਗੇ ਹਨਾ ਤੇ ਵਿੱਚ ਜਿਵੇਂ ਹੁਣ ਪ੍ਰਸ਼ਾਸਨ ਨੇ ਕੀਤਾ ਅਸੀਂ ਤਾਂ ਉਹਦੀ ਅਰਦਾਸ ਕਰਦੇ ਆ ਜੀ ਜਿਹੜਾ ਚੜਦੀਆਂ ਅਗਲਾਂ ਬਖਸ਼ੇ ਸਾਨੂੰ ਸੁੱਖ ਦਾ ਸਾਹ ਕਿਤੇ ਆਇਆ ਹਾਂਜੀ ਵਿੱਚ ਪ੍ਰਸ਼ਾਸਨ ਦੇ ਕੰਮ ਤੋਂ ਹੁਣ ਐਸਾ ਖੁਸ਼ ਹੋ ਤੁਸੀਂ ਨਹੀਂ ਆਪਾਂ ਖੁਸ਼ ਆ ਜੀ ਤੈਨ ਦਿਲ ਤੋਂ ਖੁਸ਼ ਆ ਹਾਂਜੀ ਹਾਂਜੀ ਸਰ ਅੱਜ ਚੱਕ ਕਲਾਂ ਦੇ ਵਿੱਚ ਜਿਹੜਾ ਕੈਸੋ ਆਪਰੇਸ਼ਨ ਚਲਾਇਆ ਗਿਆ ਕੀ ਕਹਿਣਾ ਚਾਹੋਗੇ ਜੀ ਮਾਨਜੋਗ ਬੀਜਪੀ ਸਾਹਿਬ ਦੇ ਹੁਕਮ ਅਨੁਸਾਰ ਜਿਹੜਾ ਕੈਸੋ ਆਪਰੇਸ਼ਨਸ ਚਲ ਰਹੀ ਹੈ ਨਸ਼ੇ ਨੂੰ ਜੜ ਤੋਂ ਖਤਮ ਕਰਨ ਦੇ ਲਈ ਉਸੇ ਲੇੜੀ ਦੇ ਤਹਿਤ ਅੱਜ ਅਸੀਂ ਚੱਕਲਾ ਪਿੰਡ ਦੇ ਵਿੱਚ ਜਿਹੜਾ ਇੱਥੇ ਆਏ ਸੀਗੇ ਇੱਥੇ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਵਾ ਆਮ ਪਬਲਿਕ ਦੀ ਰਾਈ ਵੀ ਲਈ ਗਈ ਹੈ ਔਰ ਇੱਥੇ ਜਿਹੜੇ ਇੱਕ ਦਰਸ਼ੋਨਾ ਦੀ ਲੇੜੀ ਹੈ ਜਿਹੜੀ ਕਿ ਇਹਨਾਂ ਨੇ ਦੱਸਿਆ ਕਿ ਪਿਛਲੇ 1.5-2 ਮਹੀਨਿਆਂ ਤੋਂ ਆਪਣੇ ਘਰ ਬਾਰ ਉੱਤੇ ਛੱਡ ਕੇ ਤੇ ਹਮੇ ਤੱਲੇ ਲਾ ਕੇ ਕਿਤੇ ਬਾਹਰ ਗਿਆਰ ਜਗ੍ਹਾ ਤੇ ਚਲੀ ਗਈ ਹੈ ਔਰ ਇੱਕ ਨੀਨਾ ਸੀਗੀ ਉੱਤੇ ਰੀਸੈਂਟਲੀ ਕੇਸ ਰਿਸਟਰ ਕਰ ਦਿੱਤਾ ਗਿਆ ਵਾ ਔਰ ਜਿਹੜਾ ਹੁਣ ਫੀਡਬੈਕ ਆ ਰਿਹਾ ਪੀ ਉਹ ਹੁਣ ਜਿਹੜਾ ਇਸ ਗਲੀ ਦੇ ਵਿੱਚ ਦਾ ਪਰਮਾਰ ਹੁੰਦੀ ਸੀ ਨਸ਼ੇੜੀਆਂ ਦੀ ਹੁਣ ਇੱਥੇ ਇਹਨਾਂ ਨੇ ਸੁੱਖ ਦਾ ਸਾਹ ਲਿਆ ਔਰ ਕੋਈ ਵੀ ਇਹਨਾਂ ਨੂੰ ਇਹੋ ਜਿਹਾ ਦੇਖਣ ਨੂੰ ਜਿਹੜਾ ਨਹੀਂ ਮਿਲਿਆ ਕਿਸੇ ਕੋ ਸਮੇਤ ਉਲੜਾਵਾ ਬਹੁਤ ਤੇ ਸ਼ਾਂਤੀ ਹੈ ਜੋ ਜਿੱਥੇ ਆਂਢ ਗੁਆਂਢ ਤੇ ਦੂਜਿਆਂ ਨੇ ਜਿਹੜਾ ਫੀਡਬੈਕ ਦਿੱਤਾ ਸਾਨੂੰ ਸਰ ਜਿਵੇਂ ਕਿ ਇਹ ਵੀ ਪਿੰਡ ਤੇ ਹੋਰ ਵੀ ਕਈ ਪਿੰਡ ਜਿਹੜੇ ਹੈਗੇ ਕਾਫੀ ਬਦਨਾਮ ਸੀਗੇ ਨਸ਼ੇ ਕਰਨ ਦੇ ਇਸ ਤਰ੍ਹਾਂ ਦੇਖਦੇ ਆਂ ਜੇ ਅਸੀਂ ਜਿਹੜੇ ਇੱਕ ਦੋ ਇੱਕ ਚੱਕਲਾ ਇੱਕ ਸ਼ੰਕਰ ਇਹ ਇਦਾਂ ਦੇ ਪਿੰਸੀ ਸਾਡਾ ਫੋਕਸ ਜਿਹੜਾ ਤਾਵਲ ਕੇ ਇਹ ਦੋ ਤਿੰਨ ਪਿੰਡ ਸੀਗੇ ਸਾਡੇ ਏਰੀਆ ਦੇ ਵਿੱਚ ਜਿਹੜੇ ਇਸ ਕੰਮ ਲਈ ਬਦਨਾਮ ਸੀਗੇ ਉੱਥੇ ਜਿਹੜੀ ਹੈ ਪੁਲਿਸ ਨੇ ਆਪਣੀ ਪੂਰੀ ਸ਼ਕਤੀ ਕੀਤੀ ਔਰ ਇਹ ਇਦਾਂ ਹੀ ਜਾਰੀ ਰਹੇਗੀ ਔਰ ਤੁਹਾਡੇ ਮਾਧਿਅਮ ਨਾਲ ਹੀ ਮੇਰੀ ਜਿਹੜੀ ਹੈ ਵੇਚਣ ਵਾਲਿਆਂ ਨੂੰ ਚੇਤਾਵਨੀ ਹੈ ਵੀ ਇਹਨਾਂ ਦੇ ਨਾਲ ਬਿਲਕੁਲ ਸ਼ਕਤੀ ਦੇ ਨਾਲ ਜਿਹੜਾ ਜਿੱਠਿਆ ਜਾਏਗਾ ਔਰ ਹਰ ਤਰੀਕੇ ਦੇ ਨਾਲ ਕਾਨੂੰਨ ਦੇ ਅਨਸਾਰ ਵੀ ਔਰ ਵੈਸੇ ਵੀ ਪੂਰੀ ਜਿਹੜਾ ਸ਼ਕਤੀ ਦੇ ਨਾਲ ਇਹਨਾਂ ਦੇ ਨਾਲ ਜਿੱਠਿਆ ਜਾਏਗਾ ਔਰ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਦਿਨਾ ਵੀ ਬਿਲਕੁਲ ਬਾਜ ਆ ਜਾਣ ਨਸ਼ਾ ਜਿਹੜਾ ਕਿਸੇ ਕੀਮਤ ਤੇ ਵੀ ਜਿਹੜਾ ਕਿਸੇ ਨੂੰ ਵਿਸ਼ਵਾ ਜਿਹੜਾ ਉਹ ਸੋਚਣ ਵੀ ਨਾ ਸਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਕਿਸ ਤਰ੍ਹਾਂ ਉਹਨੂੰ ਕਵਰ ਕਰ ਰਹੇ ਨੇ ਜੀ ਬਿਲਕੁਲ ਜੀ ਜੋ ਵੈਸੇ ਤਾਂ ਸਾਡਾ ਪਹਿਲੇ ਹੀ ਰੁਟੀਨ ਚ ਜਿਹੜਾ ਹੈਗਾ ਇੱਥੇ ਸਾਡਾ ਮੇਨ ਜਿਹੜੀ ਸਾਡਾ ਪ੍ਰਾਇਮਰੀ ਜਿਹੜੀ ਸੀ ਉਹ ਪ੍ਰਾਇੋਰਟੀ ਨਸ਼ਾ ਦੇ ਵੱਲ ਸੀਗੀ ਬਟ ਹੁਣ ਜਿਹੜਾ ਵਾ ਇਹਨੂੰ ਹੋਰ ਇੰਟੈਂਸੀਫਾਈ ਹੁਣ ਹੋਰ ਜਿਹੜਾ ਫੇਜ ਹੋ ਗਿਆ ਔਰ ਅਸੀਂ ਜਿਹੜਾ ਇੱਥੇ ਹਰ ਜਿਹੜਾ ਹਿਲਾ ਕਰਾਂਗੇ ਵੀ ਨਸ਼ਾ ਜਿਹੜਾ ਇਹ ਇਨਸ਼ੋਰ ਕਰਾਂਗੇ ਵੀ ਸਬਡਿਵੀਜ਼ਨ ਨਕੂਦਰ ਦੇ ਵਿੱਚ ਕਿਤੇ ਵੀ ਕੋਈ ਨਸ਼ਾ ਜਿਹੜਾ ਨਸ਼ਾ ਮੁਕਤ ਨੂੰ ਕਰਾਂਗੇ ਸਰ ਲਗਾਤਾਰ ਇਸ ਤਰ੍ਹਾਂ ਦੇ ਸਰਚ ਅਭਿਆਨ ਚਲਾਈ ਜਾਣਗੇ ਬਿਲਕੁਲ ਜੀ ਲਗਾਤਾਰ ਸਰਚ ਅਭਿਆਨ ਔਰ ਵੈਸੇ ਜਿਹੜੇ ਕੰਟੀਨਿਊਸਲੀ ਚੱਲਦੇ ਹੀ ਰਹਿਣਗੇ ਜੀ